ਮੰਜੂ ਸਿਨੇਮੇ ਵਾਲੇ ਰੋਡ ਤੋਂ ਇਸ ਬਜ਼ੁਰਗ ਨੂੰ ਅਸੀਂ ਨਰਕ ਵਰਗੇ ਹਾਲਾਤਾਂ ਦੇ ਵਿੱਚੋਂ ਲੈ ਕੇ ਆਏ ਸੀ। ਪੈਰ 'ਚ ਕੀੜੇ ਪਏ ਹੋਏ ਸੀ ਬਾਈ ਦੇ, ਤੇ ਪੈਰ ਦੇ ਉੱਤੇ ਮਿੱਟੀ ਮਲੀ ਜਾਵੇ ਕਿਉਂਕਿ ਕੀੜੇ ਵੱਢ ਵੱਢ ਖਾਈ ਜਾਂਦੇ ਸੀ। ਇੱਕ ਪੈਰ ਦਾ ਅੰਗੂਠਾ ਤੇ ਉਂਗਲ ਇਹਦੀ ਖਤਮ ਹੋ ਗਈ ਹੈ, ਕੀੜੇ ਖਾ ਗਿਆ ਪੂਰਾ ਅੰਗੂਠਾ ਇਹਦਾ। कौन आया है? अरे देखा, बेटा आ गया है। तुलसी राम, रोना नहीं, कोई
मैं बोला था घर पे रोटी खाओ, मत जाओ कहीं।
है इसके बच्चे?
लड़की है, मैं फोन लगाया था अभी।
हाँ।
बात नहीं कर रही है।
बोला बात नहीं करना।
जी, बोले मेरा नंबर भी मत देना, बात नहीं करेंगे हम।
बस। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੁਲਸੀ ਰਾਮ ਸੁਪੁੱਤਰ ਨੰਨੂ ਮੂਨ।
ਜੀ।
ਨਨਮੂਨ।
ਜੀ।
45 ਤੋਂ 50 ਸਾਲ ਦੀ ਉਮਰ ਹੈ ਬਾਈ ਦੀ। ਇਹ ਸਾਨੂੰ ਬਾਈ 29/9/2023 ਨੂੰ, ਅੱਜ ਤੋਂ 1 ਸਾਲ 5 ਮਹੀਨੇ ਤੇ 18 ਦਿਨ ਪਹਿਲਾਂ ਲੁਧਿਆਣੇ ਮੰਜੂ ਸਿਨੇਮਾ ਰੋਡ ਤੋਂ ਮਿਲਿਆ ਸੀ ਬਾਈ। ਇਹ ਬਾਈ ਸਾਨੂੰ ਦੱਸਣ ਵਾਲਾ ਤਰਨਦੀਪ ਸੀ ਬਾਈ, ਉਹਨੇ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ ਵੀ ਇੱਥੇ ਇੱਕ ਬਜ਼ੁਰਗ ਪਿਆ, ਉਹਦੀ ਲੱਤ 'ਚ ਕੀੜੇ ਪਏ ਹੋਏ ਆ, ਪੈਰ 'ਚ, ਬਹੁਤ ਬੁਰੀ ਹਾਲਤ ਆ। ਅਸੀਂ ਬਾਈ ਨੂੰ ਲੱਭਿਆ ਉੱਥੇ ਤੇ ਪੈਰ ਦੇ ਉੱਤੇ ਮਿੱਟੀ ਮਲੀ ਜਾਵੇ ਕਿਉਂਕਿ ਕੀੜੇ ਵੱਢ ਵੱਢ ਖਾਈ ਜਾਂਦੇ ਸੀ। ਇੱਕ ਪੈਰ ਦਾ ਅੰਗੂਠਾ ਤੇ ਉਂਗਲ ਇਹਦੀ ਖਤਮ ਹੋ ਗਈ ਹੈ, ਕੀੜੇ ਖਾ ਗਿਆ ਪੂਰਾ ਅੰਗੂਠਾ ਇਹਦਾ। ਤੇ ਇਹਦੀ ਵੀਰ ਦੀ ਹਾਲਤ ਇੰਨੀ ਮਾੜੀ ਸੀ, ਦਿਮਾਗੀ ਵੀ ਤੇ ਸਰੀਰਕ ਵੀ, ਇਹ ਆਪਦੇ ਬਾਰੇ ਕੁਝ ਨਹੀਂ ਸੀ ਦੱਸ ਪਾ ਰਿਹਾ। ਇਹ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਐਡਰੈਸ ਵਗੈਰਾ ਪੂਰੀ, ਇਹ ਪੂਰੀ ਸੋਝੀ 'ਚ ਨਹੀਂ ਸੀਗਾ ਵੀਰਾ। ਤੇ ਫਿਰ ਇਹ ਵੀਰ ਨੇ ਆਪਣਾ ਗੱਲਬਾਤ ਕਰਨ ਤੇ ਹੁਣ ਥੋੜ੍ਹੇ ਟਾਈਮ ਪਹਿਲਾਂ ਪਤਾ ਦੱਸਿਆ ਨੇ, ਹਦੂਲੀ ਕਲਾਂ ਨੇੜੇ ਦੇਵੀ ਪਾਟਨ ਮੰਦਿਰ, ਜ਼ਿਲ੍ਹਾ ਬਲਰਾਮਪੁਰ, ਰਾਜ ਉੱਤਰ ਪ੍ਰਦੇਸ਼ ਦੱਸਿਆ। ਇਹ ਜਾਣਕਾਰੀ ਦੇਣ ਤੇ ਜਦੋਂ ਅਸੀਂ ਸਾਡੇ ਟੀਮ ਦੇ ਮੈਂਬਰ ਸੁਭਾਸ਼ ਜੀ, ਅਸੀਂ ਉਹਨਾਂ ਨਾਲ ਸਾਂਝੀ ਕੀਤੀ ਜਾਣਕਾਰੀ, ਤਾਂ ਸੁਭਾਸ਼ ਜੀ ਨੇ ਫਿਰ ਇਹਨਾਂ ਦੇ ਘਰ, ਇਹਨਾਂ ਦੇ ਪਿੰਡ ਸੰਪਰਕ ਕਰਕੇ ਇਹਨਾਂ ਦਾ ਘਰ ਲੱਭਿਆ ਤੇ ਉੱਥੇ ਸੰਪਰਕ ਕੀਤਾ। ਅੱਜ ਤੁਲਸੀ ਰਾਮ ਦਾ ਭਤੀਜਾ ਇਹਨੂੰ ਲੈਣ ਆਇਆ ਇੱਥੇ ਸਾਡੇ ਕੋਲੇ, ਜਿਹੜਾ ਸ਼ਮਸ਼ੇਰ ਰਾਮ ਪੁੱਤਰ ਰੱਛਾ ਰਾਮ। ਤੇ ਅੱਜ ਇਹ ਵਿਆਹ ਆਪਦੇ ਘਰੇ ਚੱਲਿਆ ਬਾਈ। ਇੱਥੇ ਸਾਡੇ ਕੋਲ ਰਹਿੰਦਾ ਸੀਗਾ, ਦੁਪੱਟਾ ਬੰਨ੍ਹਦਾ ਸੀ ਸਿਰ ਤੇ ਇਹ, ਤੇ ਮੰਨ ਲਓ ਜਿਵੇਂ ਜੈਸੀ ਬੈਠਤ ਵੈਸੀ ਸੋਹਬਤ ਹੋ ਜਾਂਦੀ ਆ, ਤੇ ਦਸਤਾਰ ਬੰਨ੍ਹ ਕੇ ਅੱਜ ਬਾਈ ਇਹ ਆਪਦੇ ਘਰੇ ਚੱਲਿਆ ਵਾ। ਤੇ ਇਹਦਾ ਭਤੀਜਾ ਕੌਣ ਆ? ਤੁਲਸੀ ਰਾਮ ਕੌਣ ਆਇਆ ਹੈ? ਅਰੇ ਦੇਖਾ, ਬੇਟਾ ਆ ਗਿਆ ਹੈ। ਵਾਹ ਜੀ ਵਾਹ।
आने से पहले बताना तो चाहिए।
तुलसी राम, रोना नहीं, कोई बात
मैं बोला था घर पे रोटी खाओ, मत जाओ कहीं, घूमो मत इधर ना।
इसके कितने बच्चे हैं भाई?
घर पे रोटी की तुम्हें कमी थी? बच्चे से बात नहीं करना चाहते हैं।
हैं इसके बच्चे?
लड़की है, मैं फ़ोन लगाया था अभी, बात नहीं कर रही है।
हाँ, बोला बात नहीं करना, बस
जी बोले मेरा नंबर भी मत देना, बात नहीं करेंगे हम।
ठीक है।
अभी भी हमने कॉल किया था।
इसकी बेटियों को बड़ी हो गई है ना वो।
अरे तो
तूने अपनी बेटियों के पास जाना है?
हम ही नहीं पास रहा।
वहां जाकर मिलोगे ना?
वहाँ जो मर्जी हो वही बाबूजी, बाकी तो यहाँ हम नहीं, अब कहाँ छोड़ पाए।
अभी तूने यहीं रहना है हमारे पास?
अब हम घर जाब।
घर जावे, इसके साथ जावे, जे तेरा ध्यान रखेगा पूरा, बेटे जैसा है तुम्हारे,
हाँ। हाँ, रखिए। हाँ।
इसके ऊपर विश्वास है ना?
विश्वास है जी।
जाना है इसके साथ?
जाएंगे बाबू।
ठीक है तुलसीराम, कोई बात नहीं, जाओ भाई। तुम्हारा नाम भाई शशमी शेषराम,
शेषराम, शेषराम
शेषराम।
शेषराम ਹੈ, ਠੀਕ ਹੈ, ਸ਼ੇਸ਼ਰਾਮ। ਤੇ ਅੱਜ ਸ਼ੇਸ਼ਰਾਮ ਆਪਣੇ ਚਾਚਾ ਹੈ ਜਾਂ ਤਾਇਆ ਹੈ?
मेरे चाचा हैं।
ਚਾਚਾ ਹੈ, ਕਿਉਂਕਿ ਇਹਦੇ ਤਿੰਨ ਬੇਟੀਆਂ ਹੀ ਆ। ਉਹ ਬੇਟੀਆਂ ਵੀ ਆਪਣੇ ਨਾਨਕੇ ਪਿੰਡ ਰਹਿੰਦੀਆਂ ਵਾ। ਇਹਨਾਂ ਦੀ ਜਿਹੜੀ ਵਾਈਫ ਸੀ ਉਹ ਆਪਣੇ ਬੱਚਿਆਂ ਨੂੰ ਲੈ ਕੇ ਪਿੰਡ ਚਲੇ ਗਈ ਸੀ, ਕਿਉਂਕਿ ਜਾਂ ਤਾਂ ਇਹਨਾਂ ਦੀ ਦਿਮਾਗੀ ਹਾਲਤ ਥੋੜ੍ਹੀ ਠੀਕ ਨਹੀਂ ਸੀਗੀ ਪਹਿਲਾਂ ਵੀ, ਤੇ ਉਸ ਕਰਕੇ ਜਾਂ ਤਾਂ ਉਹ ਛੱਡ ਕੇ ਚਲੇ ਗਏ। ਹੁਣ ਉਹਨਾਂ ਦੇ ਨਾਲ ਵੀ ਸ਼ੇਸ਼ ਰਾਮ ਨੇ ਗੱਲ ਕੀਤੀ, ਅਸੀਂ ਇਹਨੂੰ ਕਿਹਾ ਸੀ ਸਾਨੂੰ ਨੰਬਰ ਦੇ ਦੇ, ਅਸੀਂ ਵੀ ਗੱਲ ਕਰਾਂਗੇ ਉਹਨਾਂ ਨਾਲ, ਪਰ ਉਹ ਆਪਣੇ ਬਾਪ ਨਾਲ ਕੋਈ ਸੰਬੰਧ ਜਾਂ ਇਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਪਰ ਸ਼ੇਸ਼ ਰਾਮ ਆਪਣੇ ਚਾਚੇ ਨੂੰ ਲੈਣ ਵਾਸਤੇ ਇੱਥੇ ਪਹੁੰਚਿਆ ਵਾ, ਉੱਤਰ ਪ੍ਰਦੇਸ਼ ਤੋਂ, ਯੂਪੀ ਤੋਂ, ਬਲਰਾਮਪੁਰ ਜ਼ਿਲ੍ਹੇ ਤੋਂ। ਤੇ ਇਸ ਪਰਦੇਸੀ ਦੀ ਹਾਲਤ ਤੁਸੀਂ ਦੇਖੀ ਹੋਈ ਹੈ ਜਦੋਂ ਲੈ ਕੇ ਆਏ ਸੀ ਕੀ ਸੀ ਉਸ ਟਾਈਮ। ਮੰਜੂ ਸਿਨੇਮੇ ਵਾਲੇ ਰੋਡ ਤੋਂ ਇਸ ਬਜ਼ੁਰਗ ਨੂੰ ਅਸੀਂ ਨਰਕ ਵਰਗੇ ਹਾਲਾਤਾਂ ਦੇ ਵਿੱਚੋਂ ਲੈ ਕੇ ਆਏ ਸੀ। ਪੈਰ 'ਚ ਕੀੜੇ ਪਏ ਹੋਏ ਸੀ ਬਾਈ ਦੇ। ਬਸ ਅਰਦਾਸ ਕਰਿਓ ਹੁਣ ਜਿਹੜਾ ਅਗਲਾ ਇਹਦਾ ਜੀਵਨ ਆ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਬਤੀਤ ਹੋਵੇ। ਹਾਂਜੀ ਸੁਭਾਸ਼ ਜੀ। ਹਾਂਜੀ, ਸ਼ੁਕਰੀਆ ਸੁਭਾਸ਼ ਜੀ ਤੁਹਾਡਾ ਜੀ। ਅੱਜ ਤੁਲਸੀ ਰਾਮ ਵੀ ਘਰੇ ਚੱਲਿਆ ਆਪਣੇ।
ਹਾਂ, ਸ਼ੁਕਰੀਆ ਸੁਭਾਸ਼ ਜੀ, ਸ਼ੁਕਰੀਆ ਤੁਹਾਡਾ।
ਚਲੋ ਸ਼ੁਕਰ ਹੈ, ਸ਼ੁਕਰ ਹੈ ਜੀ। ਬਸ ਜੀ, ਪਰਮਾਤਮਾ ਨੇ ਕਿਰਪਾ ਕਰ ਰੱਖੀ ਹੈ ਜੀ, ਤੁਹਾਡੇ ਤੋਂ ਚੱਲ ਰਹੇ ਆ, ਦੋਨੋਂ ਪਾਸੇ ਆਪਣੀ ਆਪਣੀ ਡਿਊਟੀਆਂ ਲੱਗੀਆਂ ਹੋਈਆਂ ਜੀ, ਬਹੁਤ ਸ਼ੁਕਰ ਹੈ।
ਚਲੋ ਮਹਾਰਾਜ ਮਿਹਰ ਕਰਨ, ਜਿਉਂਦੇ ਵਸਦੇ ਰਹੋ, ਇਦਾਂ ਹੀ ਇਹਨਾਂ ਲੋੜਵੰਦਾਂ ਨੂੰ ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ 'ਚ ਮਦਦ ਕਰਦੇ ਰਹੋ ਜੀ।
ਹਾਂਜੀ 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 ਹਾਂਜੀ, ਬਹੁਤ ਜੀ ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ।
ਸ਼ੁਕਰੀਆ ਬਾਈ ਜੀ, ਸ਼ੁਕਰੀਆ।
Thank you.
Subhash ਜੀ ਨੂੰ ਰੱਬ ਨੇ ਪਤਾ ਨਹੀਂ ਕਿੱਦਾਂ ਦੀ ਡਿਊਟੀ ਲਾਈ ਹੋਈ ਹੈ, ਪਤਾ ਨਹੀਂ ਉਹਨਾਂ ਕੋਲੇ ਵੀ ਕੋਈ ਐਸਾ ਸਿਸਟਮ ਆ, ਬਸ ਬੰਦੇ ਨੂੰ ਆਪਣਾ ਪਿੰਡ ਦਾ ਨਾਮ ਪਤਾ ਹੋਵੇ, ਜ਼ਿਲ੍ਹੇ ਦਾ ਨਾਮ ਪਤਾ ਹੋਵੇ, ਉਹ ਲੱਭ ਲੈਂਦੇ ਆ, ਕਿਉਂਕਿ ਉਹਨਾਂ ਦਾ ਤਜਰਬਾ ਹੀ ਇੰਨਾ ਇਹਦੇ ਵਿੱਚ। ਜਿਹੜਾ ਮੇਰੇ ਨਾਲ ਕਰਾ ਦੇ ਗੱਲ। ਹਾਂਜੀ ਤਰਨਦੀਪ ਜੀ,
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜਾ ਤੁਸੀਂ ਇੱਕ ਬਾਪੂ ਦੱਸਿਆ ਸੀ ਸਾਨੂੰ ਤੁਲਸੀ ਰਾਮ, ਜਿਹਦੇ ਮੰਜੂ ਸਿਨੇਮੇ ਦੇ ਬਾਹਰ ਪਿਆ ਸੀ, ਲੱਤ 'ਚ ਕੀੜੇ ਪਏ ਹੋਏ ਸੀਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਭਾਜੀ, ਹਾਂਜੀ ਹਾਂਜੀ।
ਹਾਂਜੀ, ਉਹਨਾਂ ਦਾ ਘਰ ਲੱਭ ਗਿਆ ਜੀ। ਅੱਜ ਉਹਨਾਂ ਦੀ ਫੈਮਿਲੀ ਲੈ ਕੇ ਚੱਲੀ ਹੈ ਸਾਡੇ ਕੋਲੋਂ। ਅਸੀਂ ਤੁਹਾਨੂੰ ਮੈਂ ਕਿਹਾ ਖੁਸ਼ਖਬਰੀ ਦਈਏ ਵੀ ਤੁਹਾਡੇ ਵੱਲੋਂ ਕੀਤੀ ਇਹ ਸੇਵਾ ਸਫਲ ਹੋਈ ਆ, ਅੱਜ ਤੁਲਸੀ ਰਾਮ ਆਪਣੇ ਘਰ ਚੱਲਿਆ ਜੀ।
ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਤੇ ਹਾਂ, ਨਹੀਂ ਚਲੋ ਕੋਈ ਨਾ ਜੀ, ਸ਼ੁਕਰੀਆ, ਤੁਸੀਂ ਆਪਣਾ ਫਰਜ਼ ਨਿਭਾਇਆ, ਅਸੀਂ ਆਪਣਾ ਨਿਭਾਇਆ, ਤੇ ਅੱਜ ਉਹ ਆਪਣੇ ਪਰਿਵਾਰ ਦੇ ਵਿੱਚ ਜਾ ਰਿਹਾ ਹਨਾ।
ਮੈਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਉਹਨਾਂ ਦਾ, ਤੁਸੀਂ ਦੱਸਿਆ ਅੱਜ। ਹਾਂਜੀ ਹਾਂਜੀ, ਬੜੀ ਸੋਹਣੀ ਗੱਲ ਹੈ।
ਚਲੋ ਠੀਕ, ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ ਤਰਨਵੀਰ ਜੀ, ਬਹੁਤ ਸ਼ੁਕਰੀਆ।
ਠੀਕ।
ਤੇ ਇਹ ਤਰਨਦੀਪ ਸੀਗਾ ਵੀਰਾ, ਜਿਹਨੇ ਸਾਨੂੰ ਉਸ ਟਾਈਮ ਜਾਣਕਾਰੀ ਦਿੱਤੀ ਸੀ, ਦੱਸਿਆ ਸੀ। ਉਹ ਦਰਦਮੰਦ ਸੀ ਜਿਹੜਾ ਬੰਦਾ ਇਹਦੀ ਤਕਲੀਫ ਨੂੰ ਦੇਖ ਕੇ ਸਾਡੇ ਨਾਲ ਸੰਪਰਕ 'ਚ ਆਇਆ। ਤੇ ਤੁਲਸੀ ਰਾਮ ਜੀ ਦੇ ਕੋਲੋਂ 20 ਰੁਪਈਏ ਮਿਲੇ ਸੀਗੇ, ਇੱਕ 10 ਰੁਪਏ ਦੇ ਤਿੰਨ ਨੋਟ ਮਿਲੇ ਸੀ 30, ਤੇ 50 ਰੁਪਏ ਇਹ ਇੱਕ ਸੀ ਤੇ 30 ਫਟੇ ਹੋਏ ਸੀਗੇ। ਤੇ ਇਹ ਪੈਸੇ ਅਸੀਂ ਤੁਲਸੀ ਰਾਮ ਜੀ ਨੂੰ ਦੇ ਰਹੇ ਹਾਂ। ਤੁਲਸੀ ਰਾਮ ਜੀ, ਇਹ ਪੈਸੇ ਤੁਹਾਡੇ ਕੋਲੋਂ ਮਿਲੇ ਸੀ ਜਦੋਂ ਤੁਸੀਂ ਆਏ ਸੀ ਸਾਡੇ ਕੋਲ।
अच्छा जी, वो वहाँ स्टेट पे जहाँ वो क्रेन खड़ी होती थी।
हाँ जी जी जी, वहाँ क्रेन के नीचे पड़े होते हैं ना तुम।
हाँ। हाँ, नहीं नहीं, पड़े पड़े नहीं होते थे जी, बस जा रहे थे।
ठीक है।
बहुत बहुत शुक्रगुजार है ਤੁਹਾਡੇ ਭਾਈ।
नहीं नहीं नहीं, अरे नहीं नहीं नहीं।
भाई जा रहे थे कोठिए को, वो जो 5 नंबर गली से थी, 5 नंबर गली के सामने जो कोठी बनी है उसी में हम रहते थे, 15 साल रहे।
हाँ, 15 साल, 20 साल क्या करते थे वहाँ?
B160 में रहते थे। वहाँ
चौकीदारी करते थे।
तो उन्होंने फिर साथ नहीं दिया तुम्हारा?
नहीं, उन्होंने तन त्याग हो गए।
उन्होंने पट्टी वट्टी नहीं कराया चोट पे?
उनके उनको पता नहीं था।
उनको पता ही नहीं चला होगा।
चलो कोई बात, जो हुआ सो हुआ।
अच्छा।
धन्यवाद उनका ही जिन्होंने तेरे को यहाँ भेजा।
धन्यवाद दोस्तों आपके भी।
ठीक है शेष राम जी,
जय गुरुदेव।
waheguru ji ਕਾ ਖਾਲਸਾ, waheguru.
चलो।